ਮੋਹਾਲੀ ਦਾ ਇੱਕ ਨਾਮੀ ਤੇ ਵਿਵਾਦਤ ਬਿਲਡਰ ਜਰਨੈਲ ਸਿੰਘ ਬਾਜਵਾ, high court ਦੇ ਵਿੱਚ ਲਗਾਤਾਰ ਸਿਲਸਿਲਾ ਜਾਰੀ ਹੈ। ਹਾਲਾਂਕਿ ਉਸ ਦੀ ਜਾਇਦਾਦ ਨੂੰ ਪਿੱਛੇ ਜਿਹੇ ਵੇਚਣ ਦੇ ਉੱਤੇ ਵੀ ਹਾਈ ਕੋਰਟ ਨੇ ਰੋਕ ਲਗਾ ਦਿੱਤੀ ਸੀ ਕਿ ਉਹ ਆਪਣੀ ਮਨਮਰਜ਼ੀ ਨਾਲ ਹੁਣ ਖਰੀਦੋ ਫਰੋਖਤ ਨਹੀਂ ਕਰ ਸਕਦਾ ਤੇ ਨਾ ਹੀ ਜਾਇਦਾਦ ਵੇਚ ਸਕੇਗਾ। ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਅਪਡੇਟ ਆਇਆ। ਹਾਈ ਕੋਰਟ ਨੂੰ ਵੀ ਉਦੋਂ ਹੈਰਾਨੀ ਹੋਈ ਜਦੋਂ ਮੋਹਾਲੀ ਪੁਲਿਸ ਦੇ SSP deepak pareek ਨੇ ਇੱਕ ਰਿਪੋਰਟ ਆ ਜਿਹੜੀ ਹਾਈ ਕੋਰਟ ਦੇ ਟੇਬਲ ਦੇ ਵਿੱਚ ਸੌਂਪੀ ਹੈ, ਕਿਉਂਕਿ ਹੁਕਮ ਸਨ ਕਿ ਪੂਰੇ ਮਾਮਲੇ ਕਿੰਨੇ FIR ਦਰਜ ਨੇ। 53 FIR ਦਰਜ ਪੁਲਿਸ ਨੇ ਦੱਸੀਆਂ ਸਨ ਔਰ DGP Gaurav Yadav ਨੂੰ ਖੁਦ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ ਜਦੋਂ ਬਿਲਡਰ ਨੂੰ ਗ੍ਰਿਫਤਾਰ ਨਹੀਂ ਸੀ ਕੀਤਾ ਜਾ ਰਿਹਾ, ਜਰਨੈਲ ਸਿੰਘ ਬਾਜਵਾ ਨੂੰ, ਜਿਹੜਾ ਕਿ sunny enclave ਦਾ ਮਾਲਕ ਵੀ ਹੈ। ਔਰ ਉਸ ਤੋਂ ਬਾਅਦ ਫਿਰ ਅਦਾਲਤ ਦੇ ਹੀ ਇੱਕ ਸਕੱਤਰ ਦੀ ਨਜ਼ਰ ਪੈਂਦੀ ਹੈ ਹਾਈ ਕੋਰਟ ਦੀ ਵੈਬਸਾਈਟ ਤੇ, ਜਿੱਥੇ ਪਤਾ ਲੱਗਦਾ ਕਿ ਜਰਨੈਲ ਸਿੰਘ ਬਾਜਵਾ ਜਿਹੜਾ ਕਿ ਬਚ ਰਿਹਾ ਹੈ ਔਰ ਉੱਥੇ ਤਾਂ ਉਹ ਕਾਰਵਾਈ ਸੁਣ ਰਿਹਾ ਸੀ, ਪਰ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਪਰ ਸਾਡੇ ਹੱਥ ਨਹੀਂ ਆਇਆ। ਔਰ ਕੁਝ ਹੀ ਸਮੇਂ ਬਾਅਦ ਫਿਰ ਘੰਟਿਆਂ ਬਾਅਦ ਉਸ ਦੀ ਗ੍ਰਿਫਤਾਰੀ ਵੀ ਸੋਹਾਣਾ ਦੇ ਪੁਲਿਸ ਅਧਿਕਾਰੀਆਂ ਵੱਲੋਂ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਬਾਅਦ ਵਿੱਚ ਇਸ ਕੇਸ ਦੇ ਵਿੱਚ ਹੋਰ ਅਜਿਹੇ ਮਾਮਲੇ ਜਿਹੜੇ ਪੈਂਡਿੰਗ ਪਏ ਨੇ, ਕਿੰਨੀਆਂ ਹੀ FIR ਨੇ ਜਿਨ੍ਹਾਂ ਦੇ ਵਿੱਚ ਜਾਂਚ ਹੀ ਅਧੂਰੀ ਹੈ। ਕਈ ਮਾਮਲਿਆਂ ਤਾਂ 5-5 ਸਾਲ ਹੋ ਗਏ, ਜਰਨੈਲ ਸਿੰਘ ਬਾਜਵਾ ਦੀ ਗ੍ਰਿਫਤਾਰੀ ਤੱਕ ਪੁਲਿਸ ਨੇ ਨਹੀਂ ਕੀਤੀ। ਇੱਥੋਂ ਵੱਡੇ ਸਵਾਲ ਉੱਠਦੇ ਨੇ ਕਿ ਪੁਲਿਸ ਦੇ ਕੁਝ ਅਧਿਕਾਰੀ, ਮਹਿਕਮੇ ਦੇ ਅਧਿਕਾਰੀ ਮਿਲੇ ਹੋਏ ਸਨ ਜਰਨੈਲ ਸਿੰਘ ਬਾਜਵਾ ਨਾਲ, ਇਸ ਕਰਕੇ ਨਹੀਂ ਹੋਈ ਕਿਉਂਕਿ ਪੁਲਿਸ ਦੀ ਖੁਦ ਦੀ ਰਿਪੋਰਟ ਦੱਸਦੀ ਹੈ ਕਿ ਉਸ ਦੇ ਖਿਲਾਫ ਜਿੰਨੀਆਂ FIR ਨੇ ਉਹਨਾਂ ਵਿੱਚ ਬਹੁਤੀਆਂ ਮੋਹਾਲੀ ਦੇ ਵਿੱਚ ਜਿਹੜੀਆਂ ਦਰਜ ਨੇ ਔਰ ਕਿਹੜੇ-ਕਿਹੜੇ ਥਾਣੇ ਵਿੱਚ ਦਰਜ ਨੇ, ਉਹਨਾਂ ਦੇ ਵਿੱਚ ਜਾਂਚ ਹੀ ਆ ਜਿਹੜੀ ਉਹ ਪੂਰੀ ਨਹੀਂ ਹੋਈ। ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਮੋਹਾਲੀ ਦੇ ਜਿਹੜਾ ਬਿਲਡਰ ਹੈ ਜਰਨੈਲ ਸਿੰਘ ਬਾਜਵਾ ਖਿਲਾਫ ਦਰਜ FIR ਦੀ ਜਾਂਚ ਕਰ ਰਹੀ ਜਿਹੜੀ ਅਥਾਰਟੀ ਹੈ ਉਸ ਦੀ ਕਾਰਗੁਜ਼ਾਰੀ ਦੇ ਉੱਤੇ ਜਿਹੜੀ ਹੈ ਹੈਰਾਨੀ ਪ੍ਰਗਟ ਕੀਤੀ ਹੈ। ਜਸਟਿਸ ਸੰਦੀਪ ਮੌਡਗਿਲ ਦੀ ਬੈਂਚ ਨੇ ਮੋਹਾਲੀ ਦੇ SSP deepak pareek ਵੱਲੋਂ ਦਾਇਰ ਹਲਫਨਾਮੇ ਤੇ ਹੈਰਾਨੀ ਪ੍ਰਗਟਾਈ ਹੈ, ਜਿਸ ਵਿੱਚ ਬਾਜਵਾ ਖਿਲਾਫ ਮੋਹਾਲੀ ਵਿੱਚ ਦਰਜ ਕਈ FIR ਦੀ ਜਾਂਚ ਮੁਕੰਮਲ ਹੋਣ ਦਾ ਜ਼ਿਕਰ ਵੀ ਕੀਤਾ ਗਿਆ। ਹਾਲਾਂਕਿ ਦਾਅਵਾ ਪੁਲਿਸ ਵੱਲੋਂ ਕੀਤਾ ਗਿਆ ਕਿ ਕਈ FIR ਦੇ ਵਿੱਚ ਜਿਹੜੀ ਆ ਜਾਂਚ ਅਸੀਂ ਮੁਕੰਮਲ ਕੀਤੀ ਹੈ, ਪਰ ਬਹੁਤੀਆਂ FIR ਉਹ ਨੇ ਜਿਨ੍ਹਾਂ ਵਿੱਚ ਹਜੇ ਤੱਕ ਵੀ ਗ੍ਰਿਫਤਾਰੀ ਨਹੀਂ ਹੋਈ ਤੇ ਨਾ ਹੀ ਕੋਈ ਜਾਂਚ ਪੜਤਾਲ ਪੂਰੀ ਹੋਈ ਹੈ। ਹਲਫਨਾਮੇ ਨੇ ਹਾਈ ਕੋਰਟ ਨੂੰ ਦੱਸਿਆ ਕਿ ਇੱਕ ਕੱਲੇ ਮੋਹਾਲੀ ਦੇ ਵਿੱਚ ਹੀ 20 FIR ਤੇ ਦਰਜ ਨੇ ਔਰ ਬਾਜਵਾ ਦੇ ਖਿਲਾਫ ਮੋਹਾਲੀ ਦੇ ਇੱਕ NRI police station ਦੇ ਵਿੱਚ ਵੀ ਦਰਜ 16 FIRs ਨੇ, ਜਿਨ੍ਹਾਂ ਦੀ ਜਾਂਚ ਹਾਲੇ ਪੂਰੀ ਕੀਤੀ ਜਾਣੀ ਹੈ। ਰੋਪੜ ਦੇ ਵੀ ਸਿੰਘ ਭਗਵੰਤਪੁਰਾ ਥਾਣੇ ਵਿੱਚ ਅਪ੍ਰੈਲ 2019 ਵਿੱਚ ਇੱਕ ਦਰਜ FIR number 14 ਹੈ, ਜਿਹੜੀ ਕਿ ਉਸ ਦੀ ਸਟੇਟਸ ਰਿਪੋਰਟ ਇਹ ਦੱਸਦੀ ਹੈ ਕਿ 5 ਸਾਲ ਬੀਤ ਜਾਣ ਦੇ ਬਾਵਜੂਦ ਵੀ ਉਸ ਨੂੰ ਅੱਜ ਤੱਕ ਇਸ ਕੇਸ ਵਿੱਚ ਗ੍ਰਿਫਤਾਰ ਨਹੀਂ ਕੀਤਾ ਗਿਆ। ਬਾਜਵਾ ਦੀ ਗ੍ਰਿਫਤਾਰੀ ਪਿਛਲੇ 5 ਸਾਲਾਂ ਤੋਂ State Crime Bureau of Investigation police station Mohali ਵਿਖੇ ਦਰਜ ਕੀਤੀ ਇੱਕ ਹੋਰ FIR ਦੇ ਵਿੱਚ ਵੀ ਲਟਕ ਰਹੀ ਹੈ, ਜਿਹੜਾ ਕਿ ਕੇਸ 28 ਜੁਲਾਈ 2019 ਨੂੰ ਦਰਜ ਹੋਇਆ ਸੀ। ਅਦਾਲਤ ਵਿੱਚ ਕੁੱਲ ਮਿਲਾ ਕੇ 5 ਅਜਿਹੇ ਮਾਮਲੇ ਸਾਹਮਣੇ ਆਏ ਨੇ ਜਿੱਥੇ ਜਰਨੈਲ ਸਿੰਘ ਬਾਜਵਾ ਨੂੰ ਪੁੱਛਿਆ ਤੱਕ ਨਹੀਂ ਗਿਆ, ਗ੍ਰਿਫਤਾਰ ਤੱਕ ਨਹੀਂ ਕੀਤਾ ਗਿਆ। ਗੱਲ ਇੱਥੇ ਹੀ ਨਹੀਂ ਮੁੱਕਦੀ, ਇਸ ਤੋਂ ਅੱਗੇ ਵੀ ਅਦਾਲਤ ਵਿੱਚ ਕਾਨੂੰਨ ਲਾਗੂ ਕਰਨ ਵਾਲੀ ਏਜੰਸੀ ਦੇ ਉੱਤੇ ਹੈਰਾਨੀ ਪ੍ਰਗਟਾਈ ਗਈ ਹੈ, ਕਿਉਂਕਿ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਜੇਕਰ ਸਖਤੀ ਨਾ ਕੀਤੀ ਜਾਂਦੀ ਤਾਂ ਸ਼ਾਇਦ ਜਰਨੈਲ ਸਿੰਘ ਬਾਜਵਾ ਦੀ ਇੱਕ ਕੇਸ ਵਿੱਚ ਵੀ ਗ੍ਰਿਫਤਾਰੀ ਨਾ ਹੁੰਦੀ। ਇਸ ਮਾਮਲੇ ਦੇ ਵਿੱਚ 2 ਅਕਤੂਬਰ 2008 ਨੂੰ ਇੱਕ ਪੁਲਿਸ ਸਟੇਸ਼ਨ ਖਰੜ ਦੇ ਵਿੱਚ ਵੀ FIR ਦਰਜ ਹੋਈ ਸੀ, ਜਿਹੜੀ ਕਿ FIR number 328 ਹੈ, ਜੋ ਕਿ ਹੁਣ ਤੱਕ 16 ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ, ਪਰ ਉਸ ਕੇਸ ਦੇ ਵਿੱਚ ਵੀ ਗ੍ਰਿਫਤਾਰੀ ਤੋਂ ਬਿਨਾਂ ਜਾਂਚ ਲਟਕ ਰਹੀ ਹੈ, ਪੈਂਡਿੰਗ ਪਈ ਹੈ। ਇੱਥੇ 5 ਸਾਲ ਛੱਡੋ, 16 ਸਾਲ ਪੁਰਾਣਾ ਇੱਕ ਕੇਸ ਹੈ, ਖਰੜ ਦੇ ਵਿੱਚ ਦਰਜ ਹੋਇਆ ਸੀ ਜਰਨੈਲ ਸਿੰਘ ਬਾਜਵਾ ਦੇ ਖਿਲਾਫ। ਉਸ ਮਾਮਲੇ ਵਿੱਚ ਵੀ ਨਾ ਤਾਂ ਗ੍ਰਿਫਤਾਰੀ ਹੈ ਤੇ ਨਾ ਹੀ ਜਾਂਚ ਪੂਰੀ ਹੈ, ਜਾਂਚ ਅਧੂਰੀ ਹੈ। FIR number 87 ਜਿਹੜੀ ਕਿ 25 ਜੁਲਾਈ 2017 ਨੂੰ ਤੇ ਇੱਕ FIR number 178 ਹੈ ਜਿਹੜੀ 18 ਅਗਸਤ 2017 ਨੂੰ ਥਾਣਾ ਸਿਟੀ ਖਰੜ ਕੋਲ ਹੈ। ਪਿਛਲੇ 7 ਸਾਲਾਂ ਤੋਂ ਉਸ ਦੀ ਗ੍ਰਿਫਤਾਰੀ ਦੀ ਉਡੀਕ ਕੀਤੀ ਜਾ ਰਹੀ ਹੈ। ਇਹ ਜਸਟਿਸ ਸੰਦੀਪ ਮੌਦਗਿਲ ਦਾ ਜਦੋਂ ਰਿਪੋਰਟ ਦੇਖੀ ਗਈ ਤੇ ਉਸ ਦੇ ਵਿੱਚ ਪਤਾ ਲੱਗਿਆ ਕਿ ਇੰਨਾ ਲੰਮਾ ਸਮਾਂ ਤੋਂ ਜਾਂਚ ਕਿਉਂ ਲਟਕ ਰਹੀ ਹੈ। ਹਾਈ ਕੋਰਟ ਵੱਲੋਂ ਜਾਇਦਾਦਾਂ ਅਤੇ ਜਾਇਦਾਦਾਂ ਦੇ ਵੇਰਵੇ ਦੇਣ ਲਈ ਕਹੇ ਜਾਣ ਤੇ ਬਾਜਵਾ ਦੇ ਵਕੀਲ ਨੇ ਹਲਫਨਾਮੇ ਰਾਹੀਂ ਅਟੈਚ ਕੀਤੀ ਜਾਇਦਾਦ ਦੇ ਵੇਰਵਿਆਂ ਦਾ ਹਵਾਲਾ ਦਿੱਤਾ, ਪਰ ਅਦਾਲਤ ਨੇ ਇਸ ਨੂੰ ਅਧੂਰਾ ਮੰਨਿਆ ਕਿਉਂਕਿ ਜ਼ਿਆਦਾਤਰ ਜਾਇਦਾਦਾਂ ਦੀ ਪਛਾਣ ਨਹੀਂ ਹੋ ਸਕੀ। ਇਸ ਮਾਮਲੇ ਦੇ ਵਿੱਚ ਹੁਣ ਜਾਇਦਾਦਾਂ ਵਿੱਚ 9 ਲਗਜ਼ਰੀ ਕਾਰਾਂ ਵੀ ਸ਼ਾਮਲ ਨੇ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਹੈ। ਇਸ ਕੇਸ ਵਿੱਚ ਜਰਨੈਲ ਸਿੰਘ ਬਾਜਵਾ ਦਾ ਜਿੰਨਾ ਵੀ ਡੇਟਾ ਸਾਹਮਣੇ ਆ ਰਿਹਾ ਜਾਂ ਨਿਕਲ ਕੇ ਕਾਰਗੁਜ਼ਾਰੀ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਕਿਤੇ ਨਾ ਕਿਤੇ ਸਵਾਲ ਖੜੇ ਕਰ ਰਹੀ ਹੈ। ਹਜੇ ਤੱਕ ਇਹ ਵੀ ਸਾਹਮਣੇ ਆਇਆ ਕਿ ਜਿਹੜੇ ਜਰਨੈਲ ਸਿੰਘ ਬਾਜਵਾ ਨੇ ਉਹਨਾਂ ਦੀ ਜਿਹੜੀ ਚੱਲ ਸੰਪਤੀ ਹੈ ਉਸ ਦੇ ਪੂਰੇ ਵੇਰਵੇ ਵੀ ਪੇਸ਼ ਨਹੀਂ ਕੀਤੇ ਗਏ, ਜਿਸ ਵਿੱਚ ਬੈਂਕ ਖਾਤੇ ਦੇ ਵੇਰਵੇ ਸਮੇਤ ਫਿਕਸਡ ਜਿਹੜੇ ਡਿਪੋਜ਼ਿਟ ਕੀਤੇ ਗਏ ਪੈਸੇ ਨੇ ਜਾਂ ਪਾਲਿਸੀਆਂ ਆਦਿ ਦੇ ਸ਼ਾਮਲ ਹੋਣੀਆਂ ਬਾਕੀ ਨੇ, ਜਿਸ ਵਿੱਚ ਉਸਨੇ ਸੈਂਕੜੇ ਘਰ ਜਿਹੜੇ ਨੇ ਜਿਨ੍ਹਾਂ ਨਾਲ ਧੋਖਾਧੜੀ ਹੋਈ ਹੈ ਉਹਨਾਂ ਦੇ ਕਮਾਏ ਪੈਸੇ ਦਾ ਨਿਵੇਸ਼ ਕੀਤਾ ਹੋ ਸਕਦਾ ਹੈ। ਹਾਈ ਕੋਰਟ ਨੇ ਕਿਹਾ ਕਿ ਜਿਸ ਤੇ ਬਾਜਵਾ ਦੇ ਵਕੀਲ ਸੀਨੀਅਰ ਐਡਵੋਕੇਟ ਬਿਪਿਨ ਘਈ ਨੇ ਕੁਝ ਸਮੇਂ ਲਈ ਪ੍ਰਾਰਥਨਾ ਕੀਤੀ ਹੈ, ਬੇਨਤੀ ਕੀਤੀ ਹੈ, ਅਦਾਲਤ ਨੂੰ ਭਰੋਸਾ ਦਿਵਾਇਆ ਕਿ ਅਗਲੀ ਸੁਣਵਾਈ ਦੀ ਤਰੀਕ ਤੇ ਬਾਕੀ ਬਚੀਆਂ ਸਾਰੀਆਂ ਜਾਣਕਾਰੀਆਂ ਦਰਜ ਕਰਵਾ ਦਿੱਤੀਆਂ ਜਾਣਗੀਆਂ, ਦਾਇਰ ਕਰ ਦਿੱਤੀਆਂ ਜਾਣਗੀਆਂ। ਹਾਈ ਕੋਰਟ ਨੇ ਇਸ ਦੇ ਦੌਰਾਨ ਹੀ ਗੰਭੀਰਤਾ ਤੇ ਸੰਵੇਦਨਸ਼ੀਲਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਪਟੀਸ਼ਨ ਵਿੱਚ ਸ਼ਾਮਲ ਇਕਾਈ ਜਿਹੜੀ ਹੈ ਇੱਕ ਧਿਰ ਹੈ, ਬਾਜਵਾ ਨੂੰ ਅਗਲੇ ਹੁਕਮਾਂ ਤੱਕ ਅਦਾਲਤ ਵਿੱਚ ਦਾਇਰ 20 ਸਤੰਬਰ 2024 ਦੇ ਹਲਫਨਾਮੇ ਵਿੱਚ ਵੇਰਵੇ ਸਹਿਤ ਕਿਸੇ ਵੀ ਜਾਇਦਾਦ ਦਾ ਤਬਾਦਲਾ, ਵੇਚਣ ਜਾਂ ਨਿਪਟਾਰਾ ਕਰਨ ਦਾ ਜਿਹੜਾ ਨਾ ਕਰਨ ਦਾ ਨਿਰਦੇਸ਼ ਦਿੱਤਾ ਹੋਇਆ। ਹਾਈ ਕੋਰਟ ਦੇ ਵੱਲੋਂ ਜਿਹੜੀ ਇਹ ਕੇਸ ਦੀ ਸੁਣਵਾਈ ਕੀਤੀ ਜਾ ਰਹੀ ਸੀ, ਉਸ ਮਾਮਲੇ ਦੇ ਵਿੱਚ ਬੜੀਆਂ ਅਹਿਮ ਟਿੱਪਣੀਆਂ ਵੀ ਹੋਈਆਂ ਨੇ ਔਰ ਜਰਨੈਲ ਸਿੰਘ ਬਾਜਵਾ ਦੇ ਜਾਇਦਾਦ ਦੇ ਵੇਰਵੇ ਮੰਗੇ ਗਏ ਨੇ ਤੇ ਜਿਹੜੀ ਅਧੂਰੀ ਰਹਿੰਦੀ ਜਾਣਕਾਰੀ ਹੈ ਜਾਂ ਵੇਰਵੇ ਨੇ, ਉਹ ਵੀ ਬਾਜਵਾ ਦੇ ਵਕੀਲ ਨੇ ਭਰੋਸਾ ਦਵਾਇਆ ਅਦਾਲਤ ਨੂੰ ਕਿ ਉਹ ਪੇਸ਼ ਹੋ ਕੇ ਜ਼ਰੂਰ ਦਾਇਰ ਕਰ ਦੇਣਗੇ ਅਗਲੀਆਂ ਤਰੀਕਾਂ ਦੇ ਵਿੱਚ। ਔਰ ਖਾਸ ਕਰਕੇ 16-16 ਸਾਲ ਤੱਕ ਪੁਰਾਣੇ ਕੇਸ, ਕਿਸੇ 'ਚ 7 ਸਾਲ, 5 ਸਾਲ ਪੁਰਾਣੇ ਕੇਸ, ਉਸ ਦੇ ਵਿੱਚ ਜਿਹੜੇ ਨੇ ਉਸ ਦੇ ਵਿੱਚ ਜਿਹੜਾ ਬਿਲਡਰ ਜਰਨੈਲ ਸਿੰਘ ਬਾਜਵਾ ਹੈ ਉਸ ਦੀ ਗ੍ਰਿਫਤਾਰੀ ਨਾ ਹੋਣਾ ਆਪਣੇ ਆਪ ਦੇ ਵਿੱਚ ਮੋਹਾਲੀ ਪੁਲਿਸ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ ਕਿ ਮੋਹਾਲੀ ਪੁਲਿਸ ਦੇ ਕੁਝ ਅਧਿਕਾਰੀਆਂ ਦੀ ਮਿਲੀ ਭੁਗਤ ਕਰਕੇ ਜਰਨੈਲ ਸਿੰਘ ਬਾਜਵਾ ਬਚਦਾ ਆ ਰਿਹਾ ਸੀ, ਉਸ ਦੀ ਗ੍ਰਿਫਤਾਰੀ ਨਹੀਂ ਸੀ ਕੀਤੀ ਜਾ ਰਹੀ, ਜਾਂ ਵਜ੍ਹਾ ਕੋਈ ਹੋਰ ਹੈ? ਕਿਉਂਕਿ ਪਾਰਟੀ ਦੀ ਕਿਸੇ ਦੀ ਵੀ ਸਰਕਾਰ ਹੋਵੇ, ਜਰਨੈਲ ਸਿੰਘ ਬਾਜਵਾ ਦੀ ਆਪਣੇ ਕੰਮ ਦੇ ਵਿੱਚ ਤੂਤੀ ਬੋਲਦੀ ਰਹੀ ਔਰ ਕਈ ਲੋਕ ਧੋਖਾਧੜੀ ਦਾ ਸ਼ਿਕਾਰ ਵੀ ਹੋਏ, ਉਸ ਦੇ ਉੱਤੇ ਦੋਸ਼ ਨੇ। ਇਸੇ ਕਰਕੇ ਹੀ ਉਸ ਦੇ ਖਿਲਾਫ 53 FIR Punjab police ਨੇ ਦਰਜ ਕੀਤੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਮੰਨਿਆ ਜਾ ਰਿਹਾ ਕਿ 38 ਤੋਂ 39 ਤੇ ਉਹ ਕੇਸ ਨੇ ਜਿਨ੍ਹਾਂ ਦੀ ਜਾਂਚ ਹਾਲੇ ਅਧੂਰੀ ਹੈ। ਇਹ ਜਾਂਚ ਕਦੋਂ ਪੂਰੀ ਹੋਵੇਗੀ? ਜੇਕਰ ਹਾਈ ਕੋਰਟ ਦਖਲ ਨਾ ਦਿੰਦੀ ਜਾਂ ਸਖਤੀ ਨਾ ਦਿਖਾਉਂਦੀ ਤੇ ਸ਼ਾਇਦ ਇਹ ਮਾਮਲੇ ਹਾਲੇ ਵੀ ਉਵੇਂ ਹੀ ਲਟਕਦੇ ਰਹਿੰਦੇ। ਪਰ ਹੁਣ ਧੋਖਾਧੜੀ ਜਿਨ੍ਹਾਂ ਨਾਲ ਹੋਈ ਹੈ, ਉਹਨਾਂ ਨੂੰ ਜ਼ਰੂਰ ਘੱਟੋ ਘੱਟ ਪੀੜਤਾਂ ਨੂੰ ਇੱਕ ਅਹਿਸਾਸ ਹੋਇਆ ਹੋਵੇਗਾ ਜਾਂ ਫਿਰ ਕਹਿ ਲਓ ਕਿ ਇੱਕ ਆਸ ਬੱਝੀ ਹੋਵੇਗੀ ਕਿ ਹੁਣ ਸਾਡੀ ਕਾਨੂੰਨ ਦੇ ਵਿੱਚ ਭਰੋਸੇਯੋਗਤਾ ਵੱਧ ਜਾਵੇਗੀ ਤੇ ਇਸ ਦੇ ਖਿਲਾਫ ਹੁਣ ਸ਼ਾਇਦ ਹੀ ਕੋਈ ਠੋਸ ਕਾਰਵਾਈ ਹੋ ਜਾਵੇ, ਕਿਉਂਕਿ ਪਹਿਲਾਂ ਲੰਮੇ ਸਮੇਂ ਤੋਂ ਕਈ ਪੀੜਤ ਦਰ ਦਰ ਦੀਆਂ ਠੋਕਰਾਂ ਖਾ ਰਹੇ ਸੀ ਤੇ ਗੱਲ ਨਹੀਂ ਸੀ ਬਣ ਰਹੀ। ਤੇ ਹੁਣ ਹਾਈ ਕੋਰਟ ਵੀ ਇਸ ਮਾਮਲੇ ਦੇ ਵਿੱਚ ਸਖਤੀ ਦਿਖਾ ਰਹੀ ਹੈ, ਜਿਸ ਦੇ ਕਰਕੇ ਹੁਣ ਮੋਹਾਲੀ ਪੁਲਿਸ ਨੂੰ, ਖਾਸ ਤੌਰ ਤੇ SSP deepak pareek ਨੂੰ ਵੀ ਰਿਪੋਰਟ ਲੈ ਕੇ ਪੁੱਜਣਾ ਪਿਆ ਔਰ ਰਿਪੋਰਟ ਸਾਂਝੀ ਕੀਤੀ ਗਈ। ਇਸ ਮਾਮਲੇ ਵਿੱਚ ਹਾਲੇ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਅਦਾਲਤ ਵੱਲੋਂ ਮਨਜ਼ੂਰੀ ਨਹੀਂ ਦਿੱਤੀ ਗਈ ਕਿ ਜਰਨੈਲ ਸਿੰਘ ਬਾਜਵਾ ਆਪਣੀ ਪ੍ਰਾਪਰਟੀ ਵੇਚ ਸਕਦਾ ਕਿ ਨਹੀਂ ਵੇਚ ਸਕਦਾ। ਹਾਲਾਂਕਿ ਉਸ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।